ਹਾਂਜੀ ਗੁਪਤਾ ਸਾਹਿਬ, ਅੱਜ ਕਿਸ ਸੰਬੰਧ 'ਚ ਸਾਰੀ ਮੀਟਿੰਗ ਆਪਣੇ ਕੀਤੀ ਆਰਗੇਨਾਈਜ਼ ਤੁਸੀਂ?
ਅੱਜ ਮਹਾਜਨ ਸਭਾ ਵਿਜੇ ਨਗਰ ਅੰਮ੍ਰਿਤਸਰ ਦੀ ਇੱਕ ਮੀਟਿੰਗ ਹੋਈ ਸ਼੍ਰੀ ਜੋਗਿੰਦਰਪਾਲ ਮਹਾਜਨ ਇੱਕ ਸੌ ਉਨਾਨਵੇਂ ਕਸ਼ਮੀਰ ਐਵਨਿਊ ਦੇ ਨਿਵਾਸ ਸਥਾਨ ਤੇ।
ਜੀ ਜੀ।
ਔਰ ਅੱਜ ਦਾ ਮੀਟਿੰਗ ਦਾ ਮੇਨ ਮੁੱਦਾ ਸੀ ਕਿ ਨਿਆ ਜਨਰਲ ਸੈਕਟਰੀ ਪ੍ਰਧਾਨ ਜੀ ਵੱਲੋਂ ਮਨੋਨੀਤ ਕਰਨਾ।
ਜੀ।
ਸਭਾ ਦੇ ਪ੍ਰਧਾਨ ਸ਼੍ਰੀ ਯਸ਼ਪਾਲ ਮਹਾਜਨ ਜੀ ਨੇ ਸਰਬਸੰਮਤੀ ਨਾਲ ਸਾਰਿਆਂ ਦੀ ਰਾਏ ਲੈ ਕੇ ਸ਼੍ਰੀ ਜੋਗਿੰਦਰਪਾਲ ਮਹਾਜਨ ਜੀ ਨੂੰ ਸਭਾ ਦਾ ਆਗਾਮੀ ਮਹਾਮੰਤਰੀ ਜਿਹੜਾ ਨਿਯੁਕਤ ਕੀਤਾ।
ਠੀਕ ਹੈ ਜੀ।
ਔਰ ਉਹ ਉਹਦੇ ਨਿਯੁਕਤੀ ਦੀ ਘੋਸ਼ਣਾ ਤੇ ਸਭਾ ਦੇ ਸਾਰੇ ਸਦੱਸਿਆਂ ਨੇ ਤਾਲੀਆਂ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ ਔਰ ਇਹ ਆਸ ਕੀਤੀ ਕਿ ਉਹਨਾਂ ਦੇ ਮਹਾਮੰਤਰੀ ਬਣਨ ਦੇ ਨਾਲ ਸਭਾ ਦੀ ਗਤੀਵਿਧੀਆਂ ਤੇਜ਼ ਹੋਣਗੀਆਂ ਔਰ ਬਰਾਦਰੀ ਦੇ ਲੋਕਾਂ ਦੀ ਭਲਾਈ ਲਈ ਕੰਮ ਕੀਤਾ ਜਾਏਗਾ।
ਅੱਜ ਕੀ ਏਜੰਡਾ ਸੀ ਮੀਟਿੰਗ ਦਾ ਮੇਨ?
ਏਜੰਡਾ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਹੀ ਦੱਸਿਆ, ਅੱਜ ਦਾ ਏਜੰਡਾ ਸੀ ਪ੍ਰਧਾਨ ਮਹਾਜਨ ਸਭਾ ਵਿਜੇ ਨਗਰ ਜੀ ਵੱਲੋਂ ਨਿਆ ਮਹਾਮੰਤਰੀ ਮਨੋਨੀਤ ਕਰਨ ਦੇ ਬਾਰੇ, ਔਰ ਉਹਨਾਂ ਨੇ ਸਭ ਦੀ ਸਲਾਹ ਮਸ਼ਵਰਾ ਲੈ ਕੇ ਸ਼੍ਰੀ ਜੋਗਿੰਦਰਪਾਲ ਜੀ ਮਹਾਜਨ ਨਿਵਾਸੀ ਇੱਕ ਸੌ ਉਨਾਨਵੇਂ ਇੱਕ ਸੌ ਉਨਾਨਵੇਂ ਕਸ਼ਮੀਰ ਐਵਨਿਊ ਜੀ ਨੂੰ ਆਪਣਾ ਸਭਾ ਦਾ ਆਗਾਮੀ ਮਹਾਮੰਤਰੀ ਮਨੋਨੀਤ ਕੀਤਾ, ਜਿਸ ਨਾਲ ਖੁਸ਼ੀ ਦੀ ਲਹਿਰ ਦੌੜ ਗਈ।
ਜੀ।
ਸਭਾ ਇੱਕ ਪਲੇਟਫਾਰਮ ਹੈ, ਸਭਾ ਇੱਕ ਮੰਚ ਹੈ, ਉਹ ਜਿਸ ਮੰਚ ਤੇ ਇੱਕ ਵਿਸ਼ੇਸ਼ ਵਰਗ ਸਮਾਜ ਦੀ ਵਿਸ਼ੇਸ਼ ਜਾਤੀ ਦੇ ਲੋਕ ਇਕੱਤਰਿਤ ਹੋ ਕੇ ਉਸ ਜਾਤੀ ਦੀ ਉਥਾਨ ਲਈ, ਉਸ ਜਾਤੀ ਦੀ ਤਰੱਕੀ ਲਈ ਆਪਸ 'ਚ ਬੈਠ ਕੇ ਵਿਚਾਰ ਵਿਮਰਸ਼ ਕਰਦੇ ਨੇ, ਉਹਨੂੰ ਸਭਾ ਕਹਿੰਦੇ ਆ।
ਜੀ ਜੀ।
ਸਾਡੇ ਆਲ ਇੰਡੀਆ ਦੇ ਸੈਕਟਰੀ ਰਹਿ ਚੁੱਕੇ ਰਮੇਸ਼ ਮਹਾਜਨ ਜੀ, ਯਸ਼ਪਾਲ ਮਹਾਜਨ ਦੀ ਅਧਿਅਕਸ਼ਤਾ ਦੇ ਵਿੱਚ ਮੈਨੂੰ ਸੈਕਟਰੀ ਬਣਾਇਆ ਗਿਆ। ਔਰ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਦੁਬਾਰਾ ਮੀਟਿੰਗ ਦੋ ਤਿੰਨਾਂ ਚੌਂ ਮਹੀਨਿਆਂ ਬਾਅਦ ਇਹ ਰੱਖਣਗੇ, ਉਹਦੇ ਵਿੱਚ ਘੱਟ ਤੋਂ ਘੱਟ ਪ- ਪੰਜੀ ਤੋਂ ਤੀਹ ਬੰਦੇ ਕਸ਼ਮੀਰ ਐਵਨਿਊ ਦੇ, ਬਾਕੀ ਗੋਪਾਲ ਮੰਦਰ ਵਾਲੇ ਪਾਸਿਓਂ ਪੰਜਾਹ ਕੁ ਮੈਂਬਰ ਇਕੱਠੇ ਬਣਾਏ ਜਾਣਗੇ। ਪਹਿਲੇ ਦਿਨ ਤੋਂ ਹੀ ਪੰਜਾਹ ਮੈਂਬਰ ਜਿਹੜੇ ਆ ਉਹ ਸਿਰਫ ਮਹਾਜਨ ਦੇ ਤੋਂ ਬਟਾਲਾ ਰੋਡ ਦੇ ਬਣਾਏ ਜਾਣਗੇ। ਉਹ ਜਿਹੜੇ ਮੈਂਬਰ ਬਣਨਗੇ, ਉਹਨਾਂ ਦੀ ਅਧਿਅਕਸ਼ਤਾ ਤੇ ਉਹਨਾਂ ਦੀ ਰਜਾਮੰਦੀ ਔਰ ਪ੍ਰਧਾਨ ਉਹਨਾਂ ਦੇ ਸਹਿਮਤੀ ਦੇ ਨਾਲ ਇਹ ਜਿਹੜੇ ਇੱਥੇ ਕੰਮ ਹੈ ਜਿਹੜੇ ਦੋ ਤਿੰਨ ਚਾਰ ਬੜੇ ਜ਼ਰੂਰੀ, ਉਹ ਕਰਾਂਗੇ ਹੀ। ਪਹਿਲਾ ਨੰਬਰ ਪੈਨਸ਼ਨ ਵਗੈਰਾ, ਦੂਜਾ ਨੰਬਰ ਕੋਈ ਵੀ ਬੱਚਾ ਜਿਹੜਾ ਗਰੀਬ ਪਰਿਵਾਰ ਦਾ ਹੋਏਗਾ, ਉਹਨੂੰ ਅਸੀਂ ਜਿੰਨੀ ਵੱਧ ਤੋਂ ਵੱਧ ਸਭਾ ਵੱਲੋਂ ਮਦਦ ਹੋਇਆ ਕਰੇਗੀ, ਉਹੀ ਕਰਾਂ ਕਰਾਂਗੇ। ਇਸ ਤਰ੍ਹਾਂ ਦੇ ਦੋ ਚਾਰ ਉਪਰਾਲੇ ਅਸੀਂ ਸੋਚੇ ਹੋਏ ਆ, ਆਉਣ ਵਾਲੇ ਸਮੇਂ 'ਚ ਅਸੀਂ ਉਹ ਕਰਾਂਗੇ।
ਜੀ, ਆਪਣਾ ਨਾਮ?
ਮੈਂ ਯਸ਼ਪਾਲ ਮਹਾਜਨ, ਪ੍ਰਧਾਨ ਵਿਜੇ ਨਗਰ ਸਭਾ।
ਜੀ।
ਨੇ ਅੱਜ ਦੀ ਮੀਟਿੰਗ ਵਿੱਚ ਸ਼੍ਰੀ ਜੋਗਿੰਦਰ ਮਹਾਜਨ ਜੀ ਨੂੰ ਸਰਬਸੰਮਤੀ ਨਾਲ ਜਨਰਲ ਸੈਕਟਰੀ ਲਈ ਮਨੋਨੀਤ ਕੀਤਾ, ਜਿਹਦੇ ਨਾਲ ਸਾਰੇ ਮੈਂਬਰਾਂ ਵੱਲੋਂ ਖੁਸ਼ੀ ਪ੍ਰਗਟ ਕੀਤੀ।
ਜੀ।
ਤੇ ਨਵੀਂ ਜਿਹੜੀ ਕਮੇਟੀ ਬਣੀ ਹੈ ਤੇ ਅਹੁਦੇਦਾਰ ਬਣੇ ਆ, ਇਹ ਮਨ ਧਨ ਨਾਲ ਸਭਾ ਦੀ ਪ੍ਰਗਤੀ ਵਾਸਤੇ ਕੰਮ ਕਰਨਗੇ।
ਜੀ, ਬੋਲੋ।
ਮਹਾਜਨ ਕੌਮ ਆਪਣੇ ਸੰਗਠਨ ਵਾਸਤੇ ਬਹੁਤ ਸਦੀਆਂ ਤੋਂ ਮਸ਼ਹੂਰ ਰਹੀ ਹੈ ਔਰ ਇੱਕੋ ਹੀ ਇਹਨਾਂ ਦਾ ਏਮ ਹੈ ਕਿ ਸਭ ਨੂੰ ਨਾਲ ਲੈ ਕੇ ਚੱਲਣਾ ਔਰ ਜ਼ਰੂਰਤਮੰਦਾਂ ਦੀ ਸਹਾਇਤਾ ਕਰਨਾ ਔਰ ਸਮਾਜ ਦੇ ਵਿੱਚ ਆਪਣੀ ਏਕਤਾ ਦਾ ਜਿਹੜਾ ਉਹ ਸਬੂਤ ਦੇਣਾ। ਔਰ ਸਾਡਾ ਮਕਸਦ ਵੀ ਰਿਹਾ ਹੈ ਕਿ ਇਹ ਸਾਡਾ ਆਦਰਸ਼ ਵੀ ਰਿਹਾ ਹੈ ਕਿ ਸਾਰੀ ਕੌਮਾਂ ਵਾਸਤੇ ਜਿਹੜੇ ਤੇ ਆਦਰਸ਼ ਲਾਗੂ ਨਹੀਂ ਹੁੰਦੇ, ਉਹ ਸਾਡੇ ਲਈ ਹੁੰਦੇ।
ਪਲੇਟਾਂ ਕਿੱਥੇ ਆ? ਪਲੇਟਾਂ, ਪਲੇਟਾਂ ਕਿੱਥੇ ਆ? ਠਹਿਰੋ, ਠਹਿਰੋ, ਪਲੇਟਾਂ।
ਅਸੀਂ ਪਰਸਪਰ ਸਹਿਯੋਗ, ਪਰਸਪਰ ਸਦਭਾਵ ਨਾਲ, ਇੱਕ ਦੂਜੇ ਦੇ ਜੁ- ਇਕਜੁੱਟਤਾ ਨਾਲ ਔਰ ਪ੍ਰੇਮ ਨਾਲ ਅਸੀਂ ਆਪਣੀ ਕੌਮ ਨੂੰ ਅੱਗੇ ਲੈ ਕੇ ਚੱਲਦੇ ਹਾਂ ਔਰ ਜਿਹੜੇ ਕੌਮ ਦੇ ਨਿਰਧਾਰਿਤ ਲਕਸ਼ ਨੇ, ਉਹਨਾਂ ਲਕਸ਼ ਨੂੰ ਪੂਰਤੀ ਵਾਸਤੇ ਅਸੀਂ ਜਿਹੜਾ ਬਿਲਕੁਲ ਸਧਾਰਨ ਤੌਰ ਤੇ ਵਿਆਹ ਤੇ, ਇਕੱਠੇ ਹੋਣ ਤੇ, ਸਭ ਤੇ ਕਮ ਪੈਸਾ ਜਿਹੜਾ ਅਸੀਂ ਇਹ ਕਹਿੰਦੇ ਹਾਂ। ਤੇ ਅਸੀਂ ਤੇ ਇਹ ਵੀ ਕਹਿੰਦੇ ਹਾਂ ਕਿ ਮਹਾਜਨ ਕੌਮ ਜਿਹੜੀ ਹੈ ਵਿਜੇ ਨਗਰ ਮਹਾਜਨ ਸਭਾ, ਇਹ ਆਪਣੇ ਉਹ ਪੁਰਾਣੇ ਆਦਰਸ਼ਾਂ ਨੂੰ ਲੈ ਕੇ ਚੱਲੇਗੀ ਔਰ ਇੱਕ ਨਇਆ ਸਫਲਤਾ ਦਾ ਕੀਰਤੀਮਾਨ ਸਥਾਪਿਤ ਕਰੇਗੀ, ਤਾਂ ਕਿ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਯਸ਼ਪਾਲ ਜੀ ਮਹਾਜਨ ਦੀ ਜਿਹੜੇ ਪ੍ਰਧਾਨਗੀ ਤੇ ਇਹ ਸਭਾ ਐਡਾ ਵਧੀ ਫੁੱਲੇ। ਔਰ ਮੈਂ ਤਾਂ ਇਹੀ ਕਹਾਂਗਾ ਸਾਰਿਆਂ ਨੂੰ ਕਿ ਐਸੀ ਰਾਹ ਕਰੋ ਕਿ ਲੋਕ ਕਰੇ ਆਰਜ਼ੂ, ਐਸੀ ਰਾਹ ਕਰੋ ਕਿ ਲੋਕ ਕਰੇ ਆਰਜ਼ੂ, ਐਸਾ ਚਲਨ ਚਲੋ ਕਿ ਜ਼ਮਾਨਾ ਮਿਸਾਲ ਦੇ। ਧੰਨਵਾਦ।